ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆ ਜੀ ਚਾਚਾ ਜੀ ਦਾ ਲੈਂਟਰ, ਤੇ ਜਿੰਨਾ ਕੁ ਕੰਮ ਛੋਹਿਆ ਸੀਗਾ ਬਾਬਾ ਜੀ ਦੀ ਮਿਹਰ ਨਾਲ ਤੇ ਤੁਹਾਡੇ ਸਾਰਿਆਂ ਮੇਰੇ ਭੈਣ ਭਰਾਵਾਂ ਦੇ ਸਾਥ ਨਾਲ ਉਹ ਕੰਮ ਪੂਰਾ ਹੋ ਗਿਆ ਆ। ਤੇ ਅੱਜ ਉਹਨਾਂ ਦੇ ਕਮਰਿਆਂ ਦਾ ਆ ਲੈਂਟਰ। ਤੇ ਚਲੋ ਜਾ ਕੇ ਥੋੜ੍ਹਾ ਬਹੁਤਾ ਵਲੌਗ ਬਣਾਉਂਦੇ ਆ ਤੇ ਉਹਨਾਂ ਦੇ ਮਨ ਦੀ ਖੁਸ਼ੀ ਤੁਹਾਡੇ ਅੱਗੇ ਦਿਖਾਉਂਦੇ ਆ, ਪ੍ਰਗਟ ਕਰਦੇ ਆ। ਤੇ ਦਿਲੋਂ thank you ਆ ਜਿਨ੍ਹਾਂ ਨੇ ਇੰਨਾ ਜ਼ਿਆਦਾ ਸਪੋਰਟ ਕਰਕੇ ਤੇ ਇੰਨਾ ਪੁੰਨ ਦਾ ਕੰਮ ਕਰਵਾਇਆ ਵਾ ਸਾਡੇ ਨਾਲ ਹੋ ਕੇ। ਤੇ ਬਾਕੀ ਚਲੋ ਜੀ।
ਕਰਕੇ ਰੱਖੀ
ਆਹੋ, ਚੰਗੀ ਪਲੇਟ ਭਰ ਕੇ ਰੱਖੀ। ਰੀਤ, ਉਹ ਵੀ ਉਹਨੇ ਵੱਖਰੀ ਲਈ ਆਪਣੀ। ਆਹੋ। ਹਾਂਜੀ, ਵਧਾਈਆਂ ਚਾਚੀ ਜੀ ਨੂੰ।
ਵਧਾਈਆਂ ਹੋਣ।
ਇੱਧਰ ਹੋ, ਇੱਧਰ, ਮੂੰਹ ਨਹੀਂ ਆਉਣ ਡਿਆ। ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ। ਬਾਬੇ ਨਾਨਕ ਦਾ ਕਿਰਪਾ ਹੀ ਆ।
ਠੀਕ।
ਬਾਬੇ ਨਾਨਕ ਦੀ ਕਿਰਪਾ। ਵੇਖੋ, ਹੁਣ ਇੱਥੇ ਪਕੌੜੇ ਨਿਕਲਣ ਡਏ ਆ। ਹੈਂ? ਸਭ ਕੋਈ ਕਿਸ ਟਾਈਮ ਪਾਣੀ ਪਾਣੀ ਸੀ। ਅੱਗ ਵੀ ਨਹੀਂ ਸੀ ਬਲ ਸਕਦੀ।
ਆਹੋ।
ਚਲੋ, ਵੇਖੋ, ਮਹਾਰਾਜ ਦੀ ਕਿਰਪਾ ਹੁੰਦੀ ਹੈ।
ਹਾਂਜੀ।
ਸੱਚੇ ਪਾਤਸ਼ਾਹ ਨੇ ਹਰੇਕ ਦੇ ਇਹ ਟਾਈਮ ਲੈ ਆਏ ਮਾਲਕ।
ਕੀ?
ਇਹ ਵੀ ਦੱਸੋ ਨਾ, ਕਿਹੜੀ ਖੁਸ਼ੀ 'ਚ ਵਿਖਾਲਣੇ ਆ। ਮੋਟਰ ਦਾ ਬੋਰ ਪਹਿਲਾਂ ਹੋ ਗਿਆ ਵਾ।
ਹਾਂਜੀ।
ਤੇ ਬਾਥਰੂਮ ਤੇ ਟਾਇਲਟ ਦੋ ਕੁੱਤੀਆਂ ਨੇ ਸਾਡੇ ਗੁਰਦੀਪ ਸਿੰਘ ਟੀਕਾ ਜਿਹੜਾ, ਤੇ ਬਾਥਰੂਮ ਤੇ ਟਾਇਲਟ ਦੀ ਬੜੀ ਤੰਗੀ ਸੀ, ਉਹ ਬਣ ਗਿਆ, ਲੈਂਟਰ ਪੈਣ ਡਿਆ ਉਹਦਾ। ਅੱਜ ਲੈਂਟਰ ਦੀ ਖੁਸ਼ੀ 'ਚ ਇੱਥੇ ਆਏ ਆ।
ਬਾਹਰ ਜਾ ਕੇ ਵਿਖਾਉਂਦੇ।
ਬਾਹਰ ਜਾ ਕੇ ਵਿਖਾਲ ਦਿੰਦੇ ਅੱਗੇ ਤੁਹਾਨੂੰ ਸਾਰਾ।
ਹਾਂਜੀ।
ਤੇ ਸੇਵਾ ਜਿੰਨੀ ਭੇਜੀ ਸੀ, ਉਹ ਵੀ ਦੱਸਦੀ ਆ ਵੀ ਓਨੇ ਪੈਸੇ ਖਰਚੇ ਗਏ ਆ। ਤੇ ਕੰਮ ਸਿਰਫ ਅੜਿਆ ਵਾ ਦਰਵਾਜ਼ਿਆਂ ਦਾ ਤੇ ਪਲਸਤਰ ਦਾ।
ਹਾਂ, ਹਾਂ, ਹਾਂ।
ਤੇ ਬਾਅਦ ਵਿੱਚ ਜੇ ਵੱਡੀ ਕੋਈ ਸੇਵਾ ਆਈ ਤੇ ਫਿਰ ਕਮਰਿਆਂ ਦਾ ਵੇਖ ਲਾਂਗੇ। ਤੇ ਜੇ ਆਪਣਾ ਇਹ ਤੇ ਹੁਣ ਆਪਣਾ ਉਹਨਾਂ ਦੇ ਆ ਸੇਵਾਦਾਰਾਂ ਦੇ ਹੱਥ 'ਚ ਆ।
ਹਾਂਜੀ, ਹਾਂਜੀ।
ਕਿੰਨਾ ਕੰਮ ਕੰਪਲੀਟ ਕਰਾਉਣਾ, ਇੰਨਾ ਕੁ ਭੇਜੇ ਸਨ ਪੈਸੇ, ਇੰਨਾ ਕੰਮ ਅਸੀਂ ਕਰਾ ਦਿੱਤਾ। 280 ਫੁੱਟ ਬੋਰ ਹੋਇਆ ਪੁੱਤ।
ਅੱਛਾ।
280 ਫੁੱਟ ਤੇ ਜਾ ਕੇ ਪਾਣੀ ਵਧੀਆ ਆਇਆ।
ਠੀਕ।
ਤੇ ਉਹ ਗੰਦ ਹੀ ਨਿਕਲ ਗਿਆ। ਟਾਇਲਟ ਬਾਥਰੂਮ ਵੀ ਪਹਿਲਾਂ ਛੋਟਾ ਬਣਾਉਣ ਦਾ ਇਰਾਦਾ ਸੀ। ਫਿਰ ਇਹ ਕਹਿੰਦਾ ਵੀ ਕੋਈ ਨਹੀਂ, ਜਿਹੜਾ ਇੱਕੋ ਵਾਰੀ ਬਣਦਾ, ਮੁੜ ਕੇ ਕਿਹੜਾ ਬਣਦਾ? ਤੇ ਵੱਡਾ ਬਣਾ ਲਓ, ਜੇ ਪਲਸਤਰ ਨਾ ਆਊ, ਦਰਵਾਜ਼ੇ ਫੇਰ ਲੱਗ ਜਾਣਗੇ। ਤੇ ਹੌਲੀ ਹੌਲੀ ਤੇ ਉਹ ਫਿਰ ਵੱਡਾ ਬਣਾ ਦਿੱਤਾ, ਅੰਦਰੋਂ ਵਿਖਾ ਲਾਂਗੇ ਹੁਣ ਜਾ ਕੇ। ਚਲੋ ਖਾਓ ਪਕੌੜੇ ਅਜੇ, ਫਿਰ ਵੀਡੀਓ ਬਣਾਉਂਦੇ
ਆ ਜਾਓ ਜੀ, ਖਾ ਲਓ ਤੁਸੀਂ ਵੀ ਸਾਰੇ ਚਾਚਾ ਜੀ ਦੇ ਲੈਂਟਰ ਪੈਣ ਦੀ ਖੁਸ਼ੀ 'ਚ। ਚਾਚਾ ਜੀ, ਵਧਾਈਆਂ।
ਤੁਹਾਨੂੰ ਮਹਾਰਾਜ ਵਧਾਈਆਂ ਬਹੁਤੀਆਂ ਬਹੁਤੀਆਂ। ਲਓ ਜੀ, ਲੈਂਟਰ ਪੈ ਗਿਆ ਬਾਥਰੂਮ ਟਾਇਲਟ ਦਾ, ਬੋਰ ਵੀ ਵਿਖਾਲ ਦਿਓ, ਬੋਰ ਵੀ ਹੋ ਗਿਆ। ਤੇ ਹੁਣ ਇਹ ਆ ਵੀ ਜਿਹੜਾ ਅੱਗੇ ਇਹ ਗੱਲ ਆ ਵੀ ਹੁਣ ਦਰਵਾਜ਼ੇ ਰਹਿ ਗਏ ਨੇ, ਅੜ ਗਿਆ ਜਿਹੜਾ ਕੰਮ, ਤੇ ਪਲਸਤਰ ਰਹਿ ਗਿਆ ਤੇ ਫਰਸ਼ ਰਹਿ ਗਿਆ। ਤੇ ਨੰਬਰ ਮੈਂ ਬੋਲ ਦੇਣਾ, 6351445914। ਇਸ ਨੰਬਰ ਤੇ ਸੰਪਰਕ ਕਰ ਲਓ। ਮੇਰੇ ਭਰਾ ਦਾ ਇੱਕ ਬੜਾ ਨੁਕਸਾਨ ਹੋਇਆ, ਹੜ੍ਹ ਦੇ ਵਿੱਚ ਘਟ ਗਿਆ ਸਭ ਕੁਝ, ਪਾਣੀ ਹੈ ਇੰਨਾ ਇੰਨਾ ਇੱਥੇ। ਤੇ ਬਾਹਰੋਂ ਸੇਵਾ ਆਈ ਆ, ਬਾਹਰਲੇ ਮੁਲਕ ਤੋਂ ਦੋ ਭੈਣਾਂ ਨੇ ਭੇਜੀ ਆ। ਔਰ ਜਿੰਨੇ ਪੈਸੇ ਲੱਗੇ ਅਜੇ ਤੱਕ ਆਏ ਹਨ, ਉਹ ਸਾਰੇ ਖਰਚ ਤੇ ਆ। ਤੇ ਹੁਣ ਗਾਂਹ ਜੇ ਆਉਣਗੇ ਵੀਰ ਤੇ ਫਿਰ ਖਰਚ ਕਰਾਂਗੇ।
ਠੀਕ ਹੈ ਜੀ।
ਤੇ ਘਬਰਾਉਣਾ ਨਹੀਂ, ਹੌਲੀ ਹੌਲੀ, ਹੌਲੀ ਹੌਲੀ ਬਣਨਾ ਤੇ ਖੁਸ਼ ਰਿਹਾ ਕਰ।
ਨਹੀਂ, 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 ਖੁਸ਼ ਹੀ।
ਠੀਕ ਹੈ ਨਾ? ਉਹ ਨਾ ਵੀ ਜਿੰਨੇ ਪੈਸੇ ਕਮਰਿਆਂ ਤੇ ਲਾਉਣੇ ਆ, ਉਹਨੇ ਫਿਰ ਤੇਰੇ ਤੇ ਲਾਉਂਦੇ ਸੀ। ਠੀਕ ਹੈ ਨਾ? ਆਹੋ।
ਗੱਲ ਠੀਕ।
ਆਹੋ, ਟੈਨਸ਼ਨ ਨਹੀਂ ਲੈਣੀ।
ਠੀਕ ਹੈ ਜੀ।
ਸਾਹਿਬ, ਫਰਸ਼ ਪਹਿਲੋਂ ਪੈਣਾ ਕਿ ਪਲਸਤਰ ਹੋਣਾ? ਅੱਛਾ ਜੀ, ਫੇਰ? ਅੱਛਾ, ਤੇ ਫਰਸ਼ ਫੇਰ? ਤੇ ਦਰਵਾਜ਼ੇ? ਅੱਛਾ ਜੀ, ਕੰਮ ਕਾਫੀ ਆ। ਠੀਕ ਆ, ਚਲੋ ਕੋਈ ਨਹੀਂ, ਹੋ ਜਾਂਦੀ, ਕਿਰਪਾ ਕਰਿਓ।
ਇੱਧਰ ਨੂੰ ਬੁੱਗਾ ਕਰੋ। ਪ੍ਰੀਤ, ਉਹ ਵੇ ਤੁਰ ਆਈ ਇੰਨਾ ਵਿਚਾਰੀ, ਉਹ ਉੱਥੋਂ ਇੱਥੋਂ ਤੱਕ। ਹੁਣ ਬਹਿ ਗਈ ਜੇ।
ਚਲੋ, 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 ਚਲੋ।
ਮੈਂ ਨੀ ਚੁੱਕਣਾ। ਉਹ ਚਾਚਾ ਜੀ ਦਾ ਘਰ। ਸਾਡੀ ਸਕੂਟਰੀ ਅਸੀਂ, ਪਾਪਾ, ਸਕੂਟਰੀ ਉੱਥੇ ਲੱਗੀ ਰਹਿ ਗਈ ਤੇ ਮੋਟਰਸਾਈਕਲ ਵੀ ਦੇ ਤਾ ਵਾ। ਚਲੋ, ਚਲੋ।